Understanding Gurbani ਦੇ 47ਵੇਂ ਭਾਗ ਦੇ ਵਿੱਚ ਆਪ ਸਭਨਾਂ ਦਾ ਸਵਾਗਤ ਹੈ। ਪਿਛਲੇ ਸਵਾਲ ਦੇ ਜਵਾਬ ਨੂੰ ਜਾਣਨ ਤੋਂ ਪਹਿਲਾਂ ਅੱਜ ਦਾ ਸਵਾਲ ਜਾਣ ਲਈਏ। ਅੱਜ ਕੱਲ੍ਹ ਦੁਨੀਆ ਭਰ ਦੇ ਵਿੱਚ ਇੱਕ ਚਰਚਾ ਆਮ ਕਰਕੇ ਛਿੜੀ ਹੋਈ ਹੈ ਕਿ ਜੋ ਸਾਡੇ ਵਿਦਿਅਕ ਅਦਾਰੇ ਹਨ, ਭਾਵੇਂ ਉਹ ਸਕੂਲ, ਕਾਲਜ ਜਾਂ ਯੂਨੀਵਰਸਿਟੀਆਂ ਹੋਣ, ਉਸ ਦੇ ਵਿੱਚ ਪੈਸਾ ਕਿਵੇਂ ਕਮਾਇਆ ਜਾਵੇ, ਡਾਕਟਰ ਇੰਜੀਨੀਅਰ ਬਣ ਕੇ ਸਕਸੈਸਫੁਲ ਕਿਵੇਂ ਹੋਇਆ ਜਾਵੇ, ਇਸ ਬਾਰੇ ਤਾਂ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਇੱਕ ਅੱਛਾ ਇਨਸਾਨ ਬਣਨ ਬਾਰੇ ਵੀ ਪ੍ਰੇਰਨਾ ਦਿੱਤੀ ਜਾ ਰਹੀ ਹੈ। ਜੇ ਨਹੀਂ ਦਿੱਤੀ ਜਾ ਰਹੀ ਤਾਂ ਕੀ ਕੀਤਾ ਜਾਵੇ ਤਾਂ ਕਿ ਇੱਕ ਬੱਚਾ ਚੰਗੇ ਇਨਸਾਨੀ ਕਦਰਾਂ ਕੀਮਤਾਂ ਦਾ ਧਾਰਨੀ ਬਣ ਸਕੇ। ਸ਼ਾਇਦ ਇਹੀ ਕਾਰਨ ਹੈ ਕਿ ਅੱਜ ਜਿਹੜੀ ਚਰਚਾ ਛਿੜੀ ਹੈ, ਉਹ ਇਹ ਚਾਹੁੰਦੀ ਹੈ ਕਿ ਇਨਸਾਨ ਡਾਕਟਰ ਤਾਂ ਬਣੇ, ਡਾਕਟਰ ਬਣ ਕੇ ਇਲਾਜ ਤਾਂ ਕਰੇ, ਪਰ ਬੇਲੋੜੇ ਆਪਰੇਸ਼ਨ ਕਰਕੇ ਆਪਣੀ ਜੇਬਾਂ ਨਾ ਭਰੀ ਜਾਵੇ। ਇੰਜੀਨੀਅਰ ਆਪਣਾ ਕੰਮ ਤਾਂ ਕਰੇ, ਪਰ ਪੈਸੇ ਕਮਾਉਣ ਦੀ ਦੌੜ ਦੇ ਵਿੱਚ ਮਾਇਆ ਦਾ ਹੀ ਉਹ ਗੁਲਾਮ ਨਾ ਬਣ ਕੇ ਰਹਿ ਜਾਵੇ। ਇੱਕ ਪੋਲੀਟੀਸ਼ੀਅਨ ਸਮਾਜ ਦੇ ਲਈ, ਇਨਸਾਨੀ ਕਦਰਾਂ ਕੀਮਤਾਂ ਲਈ, ਦੇਸ਼ ਦੇ ਲਈ ਤਾਂ ਕੰਮ ਕਰੇ, ਪਰ ਸਿਰਫ ਆਪਣੇ ਤੇ ਆਪਣਿਆਂ ਦੇ ਢਿੱਡ ਭਰਨ ਲਈ ਨਾ ਕੰਮ ਕਰਦਾ ਰਹੇ। ਇੱਕ ਬੱਚਾ ਸਿਰਫ ਇਸ ਰੇਸ ਦੇ ਵਿੱਚ ਨਾ ਹੋਏ ਕਿ ਉਹਨੇ 90%, 92%, 95% ਨੰਬਰ ਲੈਣੇ ਹਨ, ਉਹ ਇੱਕ ਅੱਛਾ ਇਨਸਾਨ ਬਣਨ ਵੱਲ ਵੀ ਆਪਣੀ ਤਵੱਜੋ ਦੇ ਸਕੇ। ਅੱਜ ਦਾ ਜੋ ਸਵਾਲ ਹੈ, ਉਹ ਵੀ ਇਸੇ ਟੌਪਿਕ ਨਾਲ ਰਿਲੇਟਡ ਹੈ। ਅੱਜ ਤੁਸੀਂ ਦੱਸਣਾ ਹੈ ਕਿ ਇਹ ਜੋ ਚਰਚਾ ਛਿੜੀ ਹੈ, ਇਸ ਦਾ ਗੁਰੂ ਸਾਹਿਬ ਨੇ ਸਾਨੂੰ 500 ਸਾਲ ਪਹਿਲਾਂ ਕੀ ਹੱਲ ਦਿੱਤਾ ਹੈ। ਤੁਸੀਂ ਇਹ ਵੀ ਦੱਸਣਾ ਹੈ ਕਿ ਕਿਸ ਲੈਵਲ ਤੇ ਗੁਰੂ ਸਾਹਿਬ ਨੇ ਇਸ ਦੀ ਸ਼ੁਰੂਆਤ ਕੀਤੀ ਹੈ, ਕਿਸ ਲੈਵਲ ਤੋਂ ਸਾਨੂੰ ਬੋਲਿਆ ਹੈ ਕਿ ਅਸੀਂ ਆਪਣੇ ਵਿੱਚ ਇਖਲਾਕੀ ਜੀਵਨ, ਚੰਗੇ ਗੁਣਾਂ ਨੂੰ ਧਾਰਨ ਕਰਨਾ ਹੈ ਤਾਂ ਕਿ ਅਸੀਂ ਅਜਿਹੇ ਇਨਸਾਨ ਬਣ ਸਕੀਏ ਜਿਸ ਦੀ ਗੁਰੂ ਸਾਹਿਬ ਸਾਨੂੰ ਪ੍ਰੇਰਨਾ ਕਰਦੇ ਹਨ। ਗੱਲ ਕਰਦੇ ਹਾਂ ਪਿਛਲੇ ਸਵਾਲ ਦੇ ਜਵਾਬ ਦੀ। ਪਿਛਲੇ ਸਵਾਲ ਦੇ ਵਿੱਚ ਜਪ ਬਾਣੀ ਦੇ ਵਿੱਚ ਆਈ ਪੰਕਤੀ "ਜੇ ਕੋ ਮਨ ਜਾਣੈ ਮਨ ਕੋਏ", ਇਸ ਇੱਕੋ ਲਾਈਨ ਦੇ ਵਿੱਚ ਦੋ ਵਾਰੀ ਮਨ ਦੋ ਵੱਖ-ਵੱਖ ਤਰੀਕਿਆਂ ਨਾਲ ਆਇਆ ਹੈ। ਆਓ ਜਾਣੀਏ ਇਸ ਦੇ ਵਿੱਚ ਗੁਰੂ ਸਾਹਿਬ ਸਾਨੂੰ ਕੀ ਪ੍ਰੇਰਨਾ ਦਿੰਦੇ ਹਨ। ਪਹਿਲੇ ਮਨ ਦੇ ਵਿੱਚ ਮੰਮੇ ਉੱਪਰ ਟਿੱਪੀ ਹੈ, ਦੂਜੇ ਮਨ ਦੇ ਵਿੱਚ ਮੰਮਾ ਮੁਕਤਾ ਹੈ। ਇਸ ਦਾ ਕੀ ਫਰਕ ਹੈ? ਜਿਹੜੇ ਮਨ ਦੇ ਉੱਪਰ ਟਿੱਪੀ ਹੈ, ਉਸ ਦਾ ਭਾਵ ਹੈ ਮੰਨਣਾ, ਯਕੀਨ ਲੈ ਕੇ ਆਉਣਾ ਜਾਂ ਐਗਰੀ ਕਰਨਾ, ਤੇ ਜਿਹੜੇ ਮਨ ਦਾ ਮੰਮਾ ਮੁਕਤਾ ਹੈ, ਉਸ ਦਾ ਭਾਵ ਹੈ ਮਨ ਦੇ ਵਿੱਚ। ਸੋ ਐਸਾ ਨਾਮ ਨਿਰੰਜਨ ਹੋਏ ਤੋਂ ਭਾਵ ਹੈ ਕਿ ਪ੍ਰਭੂ ਦਾ ਨਾਮ ਹੀ ਮਾਇਆ ਦੀ ਕਾਲਖ ਤੋਂ ਪਰੇ ਹੈ। ਪ੍ਰਭੂ ਦੇ ਸੋਹਣੇ ਗੁਣ ਚਿੱਕੜ ਦੇ ਵਿੱਚ ਕਮਲ ਦੇ ਫੁੱਲ ਵਾਂਗ ਹਨ, ਜਿਸ ਨੂੰ ਵਿਕਾਰਾਂ ਦਾ ਚਿੱਕੜ ਭੋ ਨਹੀਂ ਸਕਦਾ। ਸਿਰਫ ਇੱਥੇ ਹੀ ਬਸ ਨਹੀਂ, ਉਸ ਪ੍ਰਭੂ ਦੇ ਨਾਮ ਦੇ ਨਾਲ ਜੋ ਵੀ ਜੁੜੇਗਾ, ਉਹ ਵੀ ਵਿਕਾਰਾਂ ਤੋਂ ਰਹਿਤ ਹੋ ਜਾਏਗਾ, ਉੱਚੀ ਆਤਮਿਕ ਅਵਸਥਾ ਵਾਲਾ ਬਣ ਜਾਵੇਗਾ। ਨੈਕਸਟ ਲਾਈਨ, ਜੇ ਕੋ ਮਨ ਜਾਣੈ ਮਨ ਕੋਏ ਦੇ ਵਿੱਚ ਗੁਰੂ ਸਾਹਿਬ ਸਮਝਾਉਂਦੇ ਹਨ ਕਿ ਜੇ ਕੋਈ ਪ੍ਰਭੂ ਦੇ ਨਾਮ ਨੂੰ, ਪ੍ਰਭੂ ਦੇ ਹੁਕਮ ਨੂੰ ਸਮਝ ਕੇ ਮਨ ਵਿੱਚ ਵਸਾ ਲਵੇ, ਉਸ ਦੀ ਜ਼ਿੰਦਗੀ ਨਿਰੰਜਨ ਹੋ ਜਾਂਦੀ ਹੈ, ਕਮਲ ਦੇ ਫੁੱਲ ਵਾਂਗੂ ਖੇੜੇ ਦੇ ਵਿੱਚ ਆ ਜਾਂਦਾ ਹੈ ਅਤੇ ਆਨੰਦਮਈ ਜੀਵਨ ਨੂੰ ਬਤੀਤ ਕਰਦਾ ਹੈ। ਉਹ ਦੁੱਖ ਸੁੱਖ ਨੂੰ ਵਾਹਿਗੁਰੂ ਦੀ ਰਜ਼ਾ ਮੰਨ ਕੇ ਆਨੰਦਮਈ ਜੀਵਨ ਦਾ ਧਾਰਨੀ ਬਣ ਜਾਂਦਾ ਹੈ। ਉਸ ਦਾ ਜੀਵਨ ਮਨ ਸਾਚਾ ਮੁਖ ਸਾਚਾ ਸੋਇ ਵਾਲਾ ਹੋ ਜਾਂਦਾ ਹੈ। ਅਵਰ ਨਾ ਪੇਖੈ ਏਕਸ ਬਿਨ ਕੋਏ। ਹਰ ਵੇਲੇ ਹਰ ਥਾਈਂ ਉਹ ਪ੍ਰਭੂ ਦੀ ਮੌਜੂਦਗੀ ਨੂੰ ਮਹਿਸੂਸ ਕਰਦਾ ਹੈ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਅਜਿਹੇ ਗੁਣਾਂ ਦੇ ਕਾਰਨ ਉਹ ਬ੍ਰਹਮ ਗਿਆਨੀ ਦੀ ਅਵਸਥਾ ਤੱਕ ਸਹਿਜੇ ਹੀ ਅੱਪੜ ਜਾਂਦਾ ਹੈ। ਆਸ ਕਰਦੇ ਹਾਂ Understanding Gurbani ਦੀ ਕੋਸ਼ਿਸ਼ ਆਪ ਨੂੰ ਪਸੰਦ ਆਈ ਹੋਵੇਗੀ। Until then, keep spreading the true message of Guru Nanak to the world.